ਸਤਿ ਸ਼੍ਰੀ ਅਕਾਲ, ਡਾਇਰੈਕਟ ਡਿਸਟ੍ਰਿਕਟ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਸ਼ੁਰੂਆਤ ਕਰਦੇ ਹਾਂ ਖਬਰਾਂ ਦੀ ਅੰਮ੍ਰਿਤਸਰ ਤੋਂ। ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਵੱਲੋਂ ਇੱਕ cross border narco smuggling racket ਦਾ ਪਰਦਾਫਾਸ਼ ਕੀਤਾ ਗਿਆ ਤੇ ਇੱਕ ਡਰੱਗ ਸਮਗਲਰ ਨੂੰ ਗ੍ਰਿਫਤਾਰ ਕਰਕੇ ਇੱਕ ਛੇ ਕਿਲੋ ਤੋਂ ਵੱਧ ਹੈਰੋਇਨ ਬਰਾਮਦ ਕੀਤੀ ਗਈ ਹੈ। ਸਮਗਲਰ ਤੋਂ ਚਾਰ ਲੱਖ ਦੀ ਡਰੱਗ ਮਨੀ ਵੀ ਜ਼ਬਤ ਕੀਤੀ ਗਈ ਹੈ। ਮੁੱਢਲੀ ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਮੁਲਜ਼ਮ ਦੇ ਵਿਦੇਸ਼ ਦੇ ਵਿੱਚ ਬੈਠੇ ਸਮਗਲਰਾਂ ਦੇ ਨਾਲ ਸਿੱਧੇ ਸੰਬੰਧ ਨੇ। ਪੀਐਮ ਲੋਪੋਕੇ ਪੀਐਸ ਲੋਪੋਕੇ ਥਾਣੇ ਦੇ ਵਿੱਚ ਐਫ ਆਈ ਆਰ ਦਰਜ ਕਰਕੇ ਜਾਂਚ ਕੀਤੀ ਜਾ ਰਹੀ ਹੈ। ਫਗਵਾੜਾ ਵਿੱਚ ਪੰਜਾਬ ਰੋਡਵੇਜ਼ ਦੇ ਡਰਾਈਵਰ ਦੀ ਅੱਖ ਲੱਗਣ ਦੇ ਨਾਲ ਵੱਡਾ ਹਾਦਸਾ ਵਾਪਰ ਗਿਆ। ਚੰਡੀਗੜ੍ਹ ਤੋਂ ਅੰਮ੍ਰਿਤਸਰ ਜਾ ਰਹੀ ਬੱਸ ਦੀ ਟਿੱਪਰ ਦੇ ਨਾਲ ਟੱਕਰ ਹੋ ਗਈ। ਹਾਦਸਾ ਇੰਨਾ ਭਿਆਨਕ ਸੀ ਕਿ ਬੱਸ ਡਰਾਈਵਰ ਦੀ ਮੌਕੇ ਤੇ ਮੌਤ ਹੋ ਗਈ। ਉੱਥੇ ਹੀ ਬੱਸ ਦੇ ਵਿੱਚ ਸਵਾਰ ਪੰਜ ਲੋਕ ਤੇ ਟਿੱਪਰ ਚਾਲਕ ਜ਼ਖਮੀ ਹੋਇਆ ਹੈ। ਬੱਸ ਦੀ ਤੇਜ਼ ਰਫ਼ਤਾਰੀ ਵੀ ਹਾਦਸੇ ਦਾ ਕਾਰਨ ਬਣੀ ਹੈ।
ਸਾਡੇ ਕੋਲ ਐਕਸੀਡੈਂਟ ਦਾ ਕੇਸ ਆਇਆ ਸੀ, ਬੱਸ ਤੇ ਟਰੱਕ ਦਾ ਐਕਸੀਡੈਂਟ ਹੋਇਆ ਤੇ ਟੋਟਲ ਸੱਤ ਮਰੀਜ਼ ਸਨ। ਅ, ਇੱਕ ਬੱਸ ਦਾ ਡਰਾਈਵਰ ਤੇ ਇੱਕ ਕੰਡਕਟਰ ਤੇ ਪੰਜ ਸਵਾਰੀਆਂ ਸਨ। ਸਾਰਿਆਂ ਦੇ ਸਿਰ ਤੇ ਸੱਟਾਂ ਸੀਗੀ ਤੇ ਜਿਹੜੇ ਬੱਸ ਦੇ ਡਰਾਈਵਰ ਸੀ, ਉਹਨਾਂ ਦੇ ਇਲਾਜ ਦੇ ਦੌਰਾਨ ਡੈਥ ਹੋ ਗਈ ਹੈ ਤੇ ਬਾਕੀ ਦੋ ਪੇਸ਼ੈਂਟ ਸਟੇਬਲ ਨੇ, ਉਹਨਾਂ ਦਾ ਇਲਾਜ ਚੱਲ ਰਿਹਾ।
ਬਰਨਾਲਾ ਦੇ ਤਪਾ ਮੰਡੀ ਦੇ ਵਿੱਚ ਦਰਦਨਾਕ ਹਾਦਸਾ ਵਾਪਰਿਆ, ਜਿੱਥੇ ਪਾਣੀ 'ਚ ਡੁੱਬਣ ਕਾਰਨ ਚੌਦਾਂ ਮਹੀਨੇ ਦੀ ਬੱਚੀ ਦੀ ਮੌਤ ਹੋ ਗਈ। ਖੇਡਦੇ ਹੋਏ ਇਹ ਬੱਚੀ ਬਾਥਰੂਮ ਦੇ ਵਿੱਚ ਪਏ ਟੱਬ 'ਚ ਜਾ ਡਿੱਗੀ, ਜਿੱਥੇ ਡੁੱਬਣ ਕਾਰਨ ਬੱਚੀ ਕੀਰਤ ਕੌਰ ਦੀ ਜਾਨ ਚਲੀ ਗਈ। ਘਟਨਾ ਸਮੇਂ ਮਾਂ ਵਿਹੜੇ ਦੇ ਵਿੱਚ ਕੱਪੜੇ ਧੋ ਰਹੀ ਸੀ ਤੇ ਬੱਚੀ ਦੀ ਵੱਡੀ ਭੈਣ ਨੂੰ ਵੀ ਪੰਦਰਾਂ ਮਿੰਟ ਬਾਅਦ ਘਟਨਾ ਦਾ ਪਤਾ ਲੱਗਿਆ ਤਾਂ ਦੋ ਮਹੀਨੇ ਪਹਿਲਾਂ ਹੀ ਘਰ 'ਚ ਬੱਚੀ ਦਾ ਜਨਮ ਹੋਇਆ ਸੀ, ਜਨਮ ਦਿਨ ਮਨਾਇਆ ਗਿਆ ਸੀ।
ਇਹ ਬੱਚੀ ਮੇਰੀ ਪੋਤੀ ਸੀ ਜੀ, ਖੇਡਦੀ ਖੇਡਦੀ ਟੱਬ ਦੇ ਵਿੱਚ ਵੜ ਗਈ ਜੀ ਜਾ ਕੇ, ਅਤੇ ਜਦੋਂ ਸਾਨੂੰ ਪਤਾ ਲੱਗਿਆ ਜੀ, ਅਸੀਂ ਕੱਢ ਕੇ ਉਹਨੂੰ ਤੁਰੰਤ ਡਾ ਡਾਕਟਰ ਦੇ ਲੈ ਕੇ ਗਏ ਹੈਗੇ। ਡਾਕਟਰ ਨੇ ਕਹਿ ਤਾ ਵੀ ਇਹਦੇ ਵਿੱਚ ਕੁਛ ਹੈ ਨਹੀਂ ਗਾ।
ਕੁਰੂਕਸ਼ੇਤਰ ਦੇ ਲਾਡਵਾ ਦੇ ਵਿੱਚ ਇੱਕ ਬਦਮਾਸ਼ ਤੇ ਪੁਲਿਸ ਵਿਚਾਲੇ ਮੁੱਠਭੇੜ ਹੋਈ। ਗੈਂਗਸਟਰ ਨੌਨੀ ਰਾਣਾ ਦਾ ਇਹ ਸ਼ੂਟਰ ਸੀ, ਜਿਸ ਨੂੰ ਸੀਆਈਏ ਦੀ ਟੀਮ ਦੇ ਵੱਲੋਂ ਪੈਰਾਂ ਤੇ ਦੋ ਗੋਲੀਆਂ ਚਲਾ ਕੇ ਕਾਬੂ ਕੀਤਾ ਗਿਆ। ਅਮਨ ਵੱਲੋਂ ਬਦਮਾਸ਼ ਦੀ ਪਛਾਣ ਅਮਨ ਦੇ ਵਜੋਂ ਬਦਮਾਸ਼ ਦੀ ਪਛਾਣ ਹੋਈ ਹੈ, ਜਿਸ ਦੇ ਵੱਲੋਂ ਚੌਦਾਂ ਸਤੰਬਰ ਦੀ ਰਾਤ ਨੂੰ ਆਪਣੇ ਸਾਥੀਆਂ ਨਾਲ ਮਿਲ ਕੇ ਯਮੁਨਾ ਨਗਰ ਦੇ ਬਰਨਾਲਾ ਸ਼ਾਪਿੰਗ ਕੰਪਲੈਕਸ ਦੇ ਬਾਹਰ ਦੋ ਫਾਇਰ ਕੀਤੇ ਗਏ ਅਤੇ ਉਸ ਦੇ ਤਿੰਨ ਘੰਟਿਆਂ ਬਾਅਦ ਲਾਡਵਾ ਦੇ ਵਿੱਚ ਸ਼ਰਾਬ ਠੇਕੇ ਤੇ ਗੋਲੀਆਂ ਚਲਾਈਆਂ ਗਈਆਂ।
दस बारह के करीब राउंड फायरिंग हुई है और इसमें इस लड़के को दो गोलियां लगी हैं दोनों पैरों के ऊपर, जिसको।
ਗੁਰਦਾਸਪੁਰ ਦੇ ਦੋ ਨੌਜਵਾਨਾਂ ਨੇ ਬੰਗਲੌਰ ਦੇ ਵਿੱਚ ਪੰਜਾਬ ਦਾ ਨਾਂ ਰੌਸ਼ਨ ਕੀਤਾ। ਐਥਲੈਟਿਕਸ ਦੀਆਂ ਖੇਡਾਂ ਦੇ ਵਿੱਚ ਕਲਾਨੌਰ ਦੇ ਨੌਜਵਾਨਾਂ ਅਮਨਦੀਪ ਸਿੰਘ ਅਤੇ ਏਕਮਜੋਤ ਸਿੰਘ ਨੇ ਗੋਲਡ ਅਤੇ ਸਿਲਵਰ ਮੈਡਲ ਜਿੱਤੇ। ਨੌਜਵਾਨਾਂ ਨੇ ਤੀਰੀ ਛਾਲ ਅਤੇ ਲੰਬੀ ਛਾਲ ਵਿੱਚ ਇਹ ਮੈਡਲ ਜਿੱਤੇ। ਇਹ ਨੌਜਵਾਨ ਸ਼ਹੀਦ ਭਗਤ ਸਿੰਘ ਸਟੇਡੀਅਮ ਕਲਾਨੌਰ ਦੇ ਵਿੱਚ ਕੋਚ ਗੁਰਮੁਖ ਸਿੰਘ ਦੇ ਕੋਲੋਂ ਟ੍ਰੇਨਿੰਗ ਲੈ ਰਹੇ ਸਨ। ਸਟੇਡੀਅਮ ਪਹੁੰਚਣ ਤੇ ਜੇਤੂ ਖਿਡਾਰੀਆਂ ਦਾ ਭਰਵਾਂ ਸਵਾਗਤ ਕੀਤਾ ਗਿਆ। ਨੌਜਵਾਨਾਂ ਨੇ ਕਿਹਾ ਕਿ ਸਰਕਾਰਾਂ ਨੂੰ ਚਾਹੀਦਾ ਹੈ ਕਿ ਉਹ ਨੌਜਵਾਨਾਂ ਨੂੰ ਖੇਡਾਂ ਦੇ ਵੱਲ ਜੋੜਨ ਲਈ ਸੰਜੀਦਗੀ ਵਰਤਣ।
ਸਭ ਤੋਂ ਪਹਿਲਾਂ ਆਪਾਂ ਡਿਸਟ੍ਰਿਕਟ ਲੈਵਲ 'ਤੇ ਖੇਡੇ ਸਾਂ। ਡਿਸਟ੍ਰਿਕਟ ਲੈਵਲ ਵਿੱਚ ਵੀ ਮੇਰੇ ਦੋਵੇਂ ਗੋਲਡ ਆਏ ਸੀ, ਲੋਂਗ ਜੰਪ ਅਤੇ ਟ੍ਰਿਪਲ ਜੰਪ 'ਚ। ਫਿਰ ਮੈਂ ਉਹਦੇ ਵਿੱਚੋਂ ਸਟੇਟ ਲੈਵਲ ਲਈ ਸਿਲੈਕਟ ਹੋਇਆ ਹਾਂ। ਸਟੇਟ ਲੈਵਲ ਵਿੱਚ ਵੀ ਮੇਰੇ ਦੋ ਦੋਵੇਂ ਗੋਲਡ ਸੀ ਅਤੇ ਦੋਵਾਂ ਵਿੱਚ ਸਟੇਟ ਰਿਕਾਰਡ ਵੀ ਸੀ। ਅਤੇ ਬਾਅਦ ਵਿੱਚ ਮੈਂ ਬੰਗਲੌਰ ਗਿਆ ਸੀ ਨੈਸ਼ਨਲ ਖੇਡਣ। ਉਸ ਦੇ ਵਿੱਚ ਮੇਰਾ ਲੋਂਗ ਜੰਪ ਵਿੱਚੋਂ ਸਿਲਵਰ ਅਤੇ ਟ੍ਰਿਪਲ ਜੰਪ ਵਿੱਚ ਗੋਲਡ ਆਇਆ।
ਸਮਾਣਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਸੀਨੀਅਰ ਮੈਡੀਕਲ ਅਧਿਕਾਰੀ, ਡਾਕਟਰ, ਨਰਸਾਂ ਤੇ ਰੇਡੀਓਗ੍ਰਾਫਰ ਦੇ ਤਬਾਦਲੇ ਹੋਣ ਕਾਰਨ ਜਨਤਾ ਪਰੇਸ਼ਾਨ ਹੈ। ਹਸਪਤਾਲ ਦੇ ਵਿੱਚ ਇਲਾਜ ਲਈ ਪਾਤੜਾਂ, ਸ਼ੁਤਰਾਣਾ, ਬਾਦਸ਼ਾਹਪੁਰ ਤੱਕ ਦੇ ਮਰੀਜ਼ ਆਉਂਦੇ ਨੇ, ਪਰ ਵੱਖ-ਵੱਖ ਡਾਕਟਰਾਂ ਦੀ ਬਦਲੀ ਹੋਣ ਕਰਕੇ ਹਸਪਤਾਲ ਦੇ ਵਿੱਚ ਸਟਾਫ ਦੀ ਕਮੀ ਹੈ, ਤਾਂ ਲੋਕਾਂ ਨੂੰ ਕਈ-ਕਈ ਘੰਟੇ ਇੰਤਜ਼ਾਰ ਕਰਨਾ ਪੈਂਦਾ ਹੈ। ਲੋਕ ਸਰਕਾਰ ਤੋਂ ਮੰਗ ਕਰ ਰਹੇ ਨੇ ਕਿ ਹਸਪਤਾਲ ਦੇ ਵਿੱਚ ਡਾਕਟਰ, ਨਰਸਾਂ ਦੀਆਂ ਅਸਾਮੀਆਂ ਪੂਰੀਆਂ ਕੀਤੀਆਂ ਜਾਣ ਤਾਂ ਕਿ ਲੋਕਾਂ ਨੂੰ ਕੁਝ ਰਾਹਤ ਮਿਲੇ।
ਹਾਂਜੀ, ਇੱਥੇ ਕੋਈ ਡਾਕਟਰ ਨਹੀਂ, ਜਿਵੇਂ ਗੁਰਮਨ ਮੈਮ ਨੇ, ਉਹ ਤਿੰਨ ਦਿਨ ਵਾਸਤੇ ਇੱਥੇ ਵਿਚਾਰੇ ਨੇ ਵੀ ਇਹਨਾਂ ਨੂੰ ਆਪਰੇਸ਼ਨ ਵੱਲ ਵੀ ਜਾਣਾ ਪੈਂਦਾ, ਇੱਧਰ ਵੀ ਮਰੀਜ਼ ਦੇਖਣੇ ਪੈਂਦੇ ਨੇ, ਡੇਢ ਦੋ ਸੌ ਮਰੀਜ਼ ਹੁੰਦਾ। ਐਮਰਜੈਂਸੀ ਬਹੁਤ ਹੈ ਵੀ ਅਸੀਂ ਕਹਿੰਦੇ ਹਾਂ ਪੱਕੇ ਤੌਰ 'ਤੇ ਇਹਨਾਂ ਨੂੰ ਇੱਥੇ ਹੀ ਰੱਖਿਆ ਜਾਵੇ।
ਲਗਾਤਾਰ ਮਤਲਬ ਸੱਤ ਦਿਨ ਡਿਊਟੀ ਇੱਥੇ ਹੋਣੀ ਚਾਹੀਦੀ ਹੈ।
ਹਾਂਜੀ, ਸੱਤ ਦੇ ਸੱਤ ਦਿਨ ਇੱਥੇ ਡਿਊਟੀ ਹੋਵੇ ਜੀ, ਫਿਰ ਮਰੀਜ਼ ਪੂਰੀ ਤਰ੍ਹਾਂ ਹੈਂਡਲ ਹੋ ਸਕਣਗੇ। ਨਹੀਂ ਬਹੁਤ ਜ਼ਿਆਦਾ ਮਰੀਜ਼ ਆ, ਇਹਨਾਂ ਨੂੰ ਬਹੁਤ ਪਰੇਸ਼ਾਨੀ ਆਉਂਦੀ ਹੈ ਡਾਕਟਰ ਸਾਹਿਬ ਨੂੰ ਵੀ।
ਮੇਰਾ ਨਾਮ ਗੁਰਚਰਨ ਸਿੰਘ ਜੀ, ਕੋਟਲੀ ਤੋਂ ਕੋਟਲੀ ਤੋਂ ਜੀ।
ਕਿਹੜਾ ਪਿੰਡ ਹੈ?
ਅਸੀਂ ਕੱਲ੍ਹ ਦੇ ਆਏ ਹੋਏ ਹਾਂ।
ਕੀ ਸਮੱਸਿਆ ਆ ਰਹੀ ਹੈ? ਕੀ ਕਰਾਉਣਾ
ਇਹ ਲੜਾਈ ਹੋ ਗਈ ਤੀ ਜੀ, ਐਕਸਰੇ ਕਰਾਉਣ ਆਇਆ, ਡਾਂਗ ਲੱਗੀ ਤੀ।
ਫਿਰ ਹੋ ਨਹੀਂ ਰਹੇ?
ਹਜੇ ਉਹ ਤੱਕ ਹੋਏ ਨਹੀਂ ਜੀ। ਸਵੇਰ ਸਵੇਰ ਦੇ ਅੱਜ ਦੇ ਫੇਰ ਬੈਠੇ ਦੁਬਾਰੇ।